ਲਾਉਣਾ ਸਮਾਨ ਤੇ ਗਾਣਿਆਂ 'ਚ ਕਹਿਣੀ ਫੀਮ, ਨਾਲੇ ਜਾਂ ਟਾਪ ਫਾਰਮ 'ਚ ਤੇ ਨਾਲੇ ਫਾਰਮ 'ਚ ਪੂਰੀ ਟੀਮ।
ਓ ਫੁੱਦੀ ਦੇ, ਆ ਜਾ, ਘਰੇ ਹੀ ਆ ਮੈਂ, ਕਟਾ ਲਾ ਵੀਡੀਓ, ਘਰੇ ਬੈਠਾ ਕੱਲਾ। ਇਹ ਕਟਾਉਣੀ ਉਹ ਵੀਡੀਓ ਪਿਓ ਦਾ ਤੇ ਅੱਜ ਰਾਤ ਸਾਰੀ। ਓ ਫੁੱਦੀ ਦੇ, ਹੁਣ ਮੈਂ ਇੱਥੇ ਹੀ ਆ। ਤੇਰੀ ਮੈਂ ਨਾ ਤੇਰੀ ਨੂੰ ਵੀ ਇੱਕੋ ਹੀ, ਤੇਰੀ ਮਾਂ ਨੂੰ ਹਜ਼ਾਰ ਵੀਰੇ, ਭੈਣ ਦੀ ਫੁੱਦੀ, ਵੱਡਾ ਜੱਸ ਧਾਲੀਵਾਲ। ਭੈਣ ਦੇ ਯਾਰੋ, ਚੂਪੇ ਮਾਰ ਮਾਰ ਤੁਸੀਂ ਲੋਕਾਂ ਦੇ ਸਟਾਰ ਬਣੇ ਜੇ, ਭੈਣ ਦੀ ਫੁੱਦੀ ਤੇਰੀ ਦੀ। ਆ ਭੈਣ ਚੋਦਾ ਪੰਡੋਰੀ ਆ, ਕਿੱਥੇ ਆਉਣਾ? ਆਉਣਾ ਹੀ। ਓਏ ਆਉਣਾ ਹੀ, ਮੈਂ ਜਿਹੜੀ ਗੱਲ ਕਹਿਣ ਡਿਆ ਵਾਂ। ਓ ਮੈਂ ਆਉਣਾ ਹੀ, ਤੂੰ ਆ, ਫੋਨ ਚੁੱਕਣ ਡਿਆ ਮੈਂ।
ਲਾਉਣਾ ਸਮਾਨ ਤੇ ਗਾਣਿਆਂ 'ਚ ਕਹਿਣੀ ਫੀਮ, ਨਾਲੇ ਜਾਂ ਟਾਪ ਫਾਰਮ 'ਚ ਤੇ ਨਾਲੇ ਫਾਰਮ 'ਚ ਪੂਰੀ ਟੀਮ।
ਓ ਫੁੱਦੀ ਦੇ, ਆ ਜਾ, ਘਰੇ ਹੀ ਆ ਮੈਂ, ਕਟਾ ਲਾ ਵੀਡੀਓ, ਘਰੇ ਬੈਠਾ ਕੱਲਾ। ਇਹ ਕਟਾਉਣੀ ਉਹ ਵੀਡੀਓ ਪਿਓ ਦਾ ਤੇ ਅੱਜ ਰਾਤ ਸਾਰੀ। ਓ ਫੁੱਦੀ ਦੇ, ਹੁਣ ਮੈਂ ਇੱਥੇ ਹੀ ਆ। ਤੇਰੀ ਮੈਂ ਨਾ ਤੇਰੀ ਨੂੰ ਵੀ ਇੱਕੋ ਹੀ, ਤੇਰੀ ਮਾਂ ਨੂੰ ਹਜ਼ਾਰ ਵੀਰੇ, ਭੈਣ ਦੀ ਫੁੱਦੀ, ਵੱਡਾ ਜੱਸ ਧਾਲੀਵਾਲ। ਭੈਣ ਦੇ ਯਾਰੋ, ਚੂਪੇ ਮਾਰ ਮਾਰ ਤੁਸੀਂ ਲੋਕਾਂ ਦੇ ਸਟਾਰ ਬਣੇ ਜੇ, ਭੈਣ ਦੀ ਫੁੱਦੀ ਤੇਰੀ ਦੀ। ਆ ਭੈਣ ਚੋਦਾ ਪੰਡੋਰੀ ਆ, ਕਿੱਥੇ ਆਉਣਾ? ਆਉਣਾ ਹੀ। ਓਏ ਆਉਣਾ ਹੀ, ਮੈਂ ਜਿਹੜੀ ਗੱਲ ਕਹਿਣ ਡਿਆ ਵਾਂ। ਓ ਮੈਂ ਆਉਣਾ ਹੀ, ਤੂੰ ਆ, ਫੋਨ ਚੁੱਕਣ ਡਿਆ।